ਤਨ ਭਜ ਆਦ ਗੁਰ। ਆਦ ਗੁਰ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਭਾਈ ਭਾਈ ਸਾਹਿਬ ਦਾ ਪਿਆਰਾ ਬਚਨ ਕੇ ਕਹਿੰਦੇ ਨੇ ਕਿ ਗੁਰੂ ਨਾਨਕ ਦੇ ਸਿੱਖ, ਤੂੰ ਮਨ ਕਰਕੇ ਤੇ ਤਨ ਕਰਕੇ ਤੇ ਬਚਨਾਂ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿਮਰਨ ਕਰ। ਮਤਲਬ ਤੇਰੇ ਮਨ ਅੰਦਰ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭਰੋਸਾ ਹੋਵੇ। ਇਸੇ ਪ੍ਰਕਾਰ ਤੇਰਾ ਤਨ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਲੱਗਾ ਕਿਸੇ ਨੂੰ ਜਾ ਕੇ ਝੁਕੇ ਨਾ। ਫਿਰ ਸਮਝੋ ਤੀਜਾ ਬਚਨ ਮਹਾਰਾਜ ਨੇ ਆਖਿਆ, ਤੇਰੇ ਬਚਨਾਂ ਵਿੱਚ ਵੀ ਗੁਰੂ ਕੀ ਵਿਚਾਰ ਹੋਵੇ। ਇਹ ਤਿੰਨ ਗੱਲਾਂ ਇਸ ਕਰਕੇ ਲਿਖੀਆਂ, ਪੁਰਾਣੇ ਸਮੇਂ ਦਾ ਤੇ ਬਹੁਤੀ ਗੱਲ ਨਹੀਂ। ਅੱਜ ਦਾ ਸਿੱਖ ਇਹ ਗੱਲ ਕਹਿੰਦਾ ਕਿ ਭਾਈ ਸਾਹਿਬ ਜੀ ਤਨ ਦੀ ਕੋਈ ਗੱਲ ਨਹੀਂ, ਲੇਕਿਨ ਮੈਂ ਮਨ ਕਰਕੇ ਸਿੱਖ ਹੋ ਗਿਆ। ਮਨ ਕਰਕੇ ਮੇਰੇ ਕੋਲ ਬਹੁਤ ਜ਼ਿਆਦਾ ਸਿੱਖੀ ਗਏ ਸੀ, ਮਨ ਕਰਕੇ ਤਾਂ ਸਿੱਖ ਹਾਂ ਜੀ, ਮਨ ਕਰਕੇ ਤਾਂ ਸੁੱਚੇ ਹਾਂ। ਲੇਕਿਨ ਭਾਈ ਸਾਹਿਬ ਨੇ ਪਿਆਰਾ ਬਚਨ ਆਖਿਆ ਕਿ ਕਹਿਣ ਲੱਗੇ ਮਨ ਦੇ ਨਾਲ ਤਨ ਕਰਕੇ ਵੀ ਸਿੱਖ ਹੋ, ਤੇਰਾ ਤਨ ਵੀ ਸਿੱਖੀ ਨੂੰ ਪ੍ਰਵਾਨ ਕਰੇ, ਗੁਰੂ ਨੂੰ ਮੰਨੇ। ਤੇ ਤੀਜਾ ਬਚਨ ਉਹਨਾਂ ਆਖਿਆ, ਤੇਰੀ ਰਸਨਾ ਚੋਂ ਵੀ ਉਹੀ ਬਚਨ ਨਿਕਲਣ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸੇ ਵਾਲੇ ਹੋਣ। ਇਸ ਕਰਕੇ ਉਹ ਕਹਿੰਦੇ ਨੇ ਮਨ ਤਨ ਬਚ ਭਜ ਆਦ ਗੁਰ, ਰੇ ਮਨ ਤੂੰ ਦਿਨ ਰੈਨ। ਕਹਿੰਦੇ ਕਿ ਮੇਰੇ ਮਨਾ ਦਿਨੇ ਰਾਤ, ਇਹ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਵੇਰੇ ਉੱਠ ਕੇ ਯਾਦ ਕਰ ਲਏ ਤੇ ਬਾਅਦ ਵਿੱਚ ਭਿੱਖੀ ਵਿੰਡੋ ਲੰਘਦਾ ਖੇਤਰਪਾਲ ਨੂੰ ਵੀ ਮੱਥਾ ਟੇਕਦਾ ਜਾਏ, ਏਦਾਂ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਦਿਨੇ ਰਾਤ ਅਕਾਲ ਪੁਰਖ ਦਾ ਨਾਮ ਜਪ ਤੇ ਦਿਨੇ ਰਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਨਾਲ ਜੁੜਨਾ ਕਰ।
ਹਲਤ ਪਲਤ ਬਾਂਛਤ ਮਿਲੇ, ਭੁਗਤ ਮੁਕਤ ਸੁਖ ਚੈਨ।
ਤੇ ਹੁਣ ਜੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਿਨੇ ਰਾਤ ਮਨ ਕਰਕੇ, ਤਨ ਕਰਕੇ ਤੇ ਧਨ ਕਰਕੇ, ਇਹ ਮਨ ਕਰਕੇ, ਤਨ ਕਰਕੇ ਤੇ ਬਚਨਾਂ ਕਰਕੇ ਚੇਤੇ ਕਰੇਗਾ ਤੇ ਗੁਰਸਿੱਖਾ ਕੀ ਮਿਲੇਗਾ? ਤੇ ਗਿਆਨੀ ਜੀ ਲਿਖਦੇ ਹਨ, ਹਲਤ ਪਲਤ ਬਾਂਛਤ ਮਿਲੇ। ਇਸ ਦੁਨੀਆ ਵਿੱਚ ਵੀ ਉਹ ਫਲ ਮਿਲੇਗਾ ਜੋ ਤੇਰਾ ਮਨ ਮੰਗੇਗਾ, ਤੇ ਦਰਗਾਹ ਵਿੱਚ ਵੀ ਉਹ ਟਿਕਾਣਾ ਮਿਲੇਗਾ ਜੋ ਮਨ ਮੰਗੇਗਾ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਅੱਜ ਦੇ ਮੁੱਖ ਵਾਕ ਵਿੱਚ ਵੀ ਇਹ ਬਚਨ ਆਖਿਆ ਕਿ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਮੇਰਾ ਪਰਮਾਤਮਾ ਹਰ ਇੱਕ ਇੱਛਾ ਪੂਰੀ ਕਰਨ ਵਾਲਾ ਕਿ ਜਾ ਕੇ ਵਸ ਗਏ ਕਾਮ ਧੇਨਾ।
ਵੈਦਿਕ ਧਰਮ ਦੇ ਅੰਦਰ ਗੁਰਸੰਗਤ ਦੀ ਕਾਮ ਧੇਣ ਗਊ ਦੀ ਬਹੁਤ ਗੱਲ ਕੀਤੀ ਤੇ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਤੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ, ਕਾਮ ਧੇਨ ਗਊ ਵੀ ਉਹਦੇ ਵਸ ਦੇ ਵਿੱਚ ਹੀ ਹੈ। ਸੋ ਐਸਾ ਕਰ ਧਿਆਈਏ ਮੇਰੇ ਜੀਅੜੇ, ਕਿ ਮੇਰੇ ਜਿੰਦੇ ਉਸ ਵਾਹਿਗੁਰੂ ਦਾ ਸਿਮਰਨ ਕਰ, ਤਾਂ ਸਰਬ ਸੁਖ ਪਾਵੇਂ ਮੇਰੇ ਮਨਾ। ਕਿ ਮੇਰੇ ਜਿੰਦੇ ਜੇ ਉਸ ਵਾਹਿਗੁਰੂ ਦਾ ਸਿਮਰਨ ਕਰੇ, ਹਲਤ ਅਤੇ ਪਲਤ ਦਾ ਏਦਾਂ ਦਾ ਇੱਕ ਵੀ ਸੁੱਖ ਨਹੀਂ ਜਿਹੜਾ ਤੈਨੂੰ ਨਾ ਪ੍ਰਾਪਤ ਹੋਵੇ। ਆਖਿਆ ਹਲਤ ਸੁੱਖ, ਪਲਤ ਸੁੱਖ, ਸਦਾ ਸੁਖ ਸਿਮਰਨੋ। ਮਹਾਰਾਜ ਸਾਹਿਬ ਨੇ ਆਖਿਆ ਮੇਰੇ ਮਨ ਦੁਨੀਆ ਵਿੱਚ ਵੀ ਸੁੱਖ ਮਿਲੇਗਾ, ਪਰਲੋਕ ਵਿੱਚ ਵੀ ਸੁੱਖ ਮਿਲੇਗਾ, ਤੈਨੂੰ ਸਦਾ ਹੀ ਸੁੱਖ ਮਿਲੇਗਾ। ਲੇਕਿਨ ਸੁੱਖ ਮਿਲੇਗਾ ਤਾਂ ਜੇ ਤੂੰ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ। ਹਲਤ ਸੁੱਖ, ਪਲਤ ਸੁੱਖ, ਨਿਤ ਸੁੱਖ ਸਿਮਰਨੋ। ਤਾਂ ਕਰਕੇ ਮਹਾਰਾਜ ਨੇ ਆਖਿਆ ਨਾਮ ਗੋਬਿੰਦ ਕਾ ਸਦਾ ਲੀਜੈ, ਮੇਰੇ ਮਨ ਸਦਾ ਅਕਾਲ ਪੁਰਖ ਜੀ ਦਾ ਪਵਿੱਤਰ ਨਾਮ ਜਪ। ਇੱਥੇ ਗਿਆਨੀ ਜੀ ਕਹਿੰਦੇ ਕਨ ਹਲਤ ਪਲਤ ਬਾਂਛਤ ਮਿਲੈ, ਇਸ ਹਲਤ ਅੰਦਰ ਪਰਲੋਕ ਅੰਦਰ ਮਨ ਭਾਉਂਦੇ ਫਲ ਮਿਲਣਗੇ ਜੇ ਗੁਰੂ ਕੇ ਸਿੱਖ ਤੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜੇ। ਤੇ ਅੱਗੇ ਬਚਨ ਕੇ ਮੁਕਤ ਭੁਗਤ ਸੁਖ ਚੈਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨ ਦੇ ਨਾਲ ਆਖਣ ਲੱਗੇ ਮੁਕਤੀ ਦੀ ਦਾਤ ਵੀ ਮਿਲਦੀ ਹੈ। ਮੁਕਤੀ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚੋਂ ਮਿਲਦੀ ਹੈ। ਇਸ ਦੁਨੀਆ ਦੇ ਅੰਦਰ ਜਿੰਨੇ ਪਦਾਰਥ ਨੇ, ਇਹ ਸਾਰੇ ਪਦਾਰਥ ਵੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚੋਂ ਹੀ ਮਿਲਦੇ ਆ। ਫਿਰ ਮੁੜ ਕੇ ਆਖਿਆ, ਕਹਿਣ ਲੱਗੇ ਸੁੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚੋਂ ਮਿਲਦਾ ਕਿ ਤੇ ਆਪਾਂ ਕਹਿੰਦੇ ਨਾ ਮਨ ਨੂੰ ਚੈਨ ਨਹੀਂ ਆਉਂਦਾ, ਭਾਈ ਸਾਹਿਬ ਮਨ ਨਹੀਂ ਟਿਕਦਾ। ਗਿਆਨੀ ਜੀ ਕਹਿੰਦੇ ਚੈਨ ਵੀ ਮਿਲਦਾ ਹੈਗਾ, ਤੂੰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜ, ਚੈਨ, ਇਕਾਗਰਤਾ, ਇਹ ਵੀ ਸਾਰੇ ਦੀ ਸਾਰੀ ਤੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚੋਂ ਮਿਲ ਜਾਏਗੀ।
ਦੀਪ ਸਿੰਘ ਸ਼ਹੀਦ ਕੀ ਗਾਥਾ ਸੁਨੋ ਉਦਾਰ।
ਹੁਣ ਅੱਗੇ ਭਾਈ ਗਿਆਨ ਸਿੰਘ ਜੀ ਲਿਖਦੇ, ਦੀਪ ਸਿੰਘ ਸ਼ਹੀਦ ਕੀ ਗਾਥਾ ਸੁਣੋ ਉਦਾਰ। ਅਸਲ ਸ਼ਬਦ ਅੱਗੇ ਗਾਥਾ, ਗਾਥਾ ਮਤਲਬ ਕਥਾ। ਇੱਕ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਅੰਦਰ ਦਰਜ ਕੇ ਆਪ ਜੀ ਸਹਿਜ ਪਾਠ ਕਰਦੇ ਹੋਵੋਗੇ, ਉਸ ਬਾਣੀ ਦਾ ਨਾਮ ਹੀ ਗਾਥਾ ਹੈ। ਮਹੱਲਾ ਪੰਜਵਾਂ ਗਾਥਾ, ਉਸ ਬਾਣੀ ਦਾ ਨਾਮ ਹੀ ਗਾਥਾ ਹੈ।
ਅਸਲ ਵਿੱਚ ਇਸ ਗਾਥਾ ਨਾਮੀ ਬਾਣੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਮਨੁੱਖ ਦੀ ਕਥਾ ਲਿਖੀ ਕਿ ਗਾਥਾ ਮਤਲਬ ਕਥਾ, ਵੀ ਬੰਦਾ ਕਹੇ ਕਿਦਾਂ ਦਾ। ਕਰਪੂਰ ਪੋਪ ਸੁਗੰਧਾ ਪਰਸ ਮਨੁੱਖਿਅੰ ਮਲੀਨੰ ਮਜਾ ਰੁਦਰ ਦਰਗੰਧਾ ਨਾਨਕ ਅਥ ਗਰਬੇਨ ਅਗਿਆਨਣੋ। ਪਾਤਸ਼ਾਹ ਜੀ ਕਹਿੰਦੇ ਇਹ ਬੰਦੇ ਦੀ ਕਥਾ ਕੇ ਤੁਸੀਂ ਕਿੰਨਾ ਵੀ ਕੀਮਤੀ ਤੋਂ ਕੀਮਤੀ ਫੁੱਲ ਲਿਆ ਕੇ ਇਸ ਬੰਦੇ ਦੇ ਗਲ ਵਿੱਚ ਪਾ ਦਿਓ ਤੇ ਸ਼ਾਮ ਤੱਕ ਇਸ ਬੰਦੇ ਦਾ ਸਰੀਰ ਉਸ ਫੁੱਲ ਦੀ ਖੁਸ਼ਬੂ ਨੂੰ ਖਤਮ ਕਰ ਦੇਗਾ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਕਿ ਅਗਿਆਨੀ ਬੰਦੇ, ਤੂੰ ਵੈਸ ਸਰੀਰ ਦਾ ਹੰਕਾਰ ਕਰਕੇ ਬੈਠਾ, ਜਿਹੜਾ ਤੇਰਾ ਸਰੀਰ ਫੁੱਲਾਂ 'ਚ ਖੁਸ਼ਬੂ ਨਹੀਂ ਰਹਿਣ ਦਿੰਦਾ, ਇਹਦੇ ਗਲ 'ਚ ਤੇ ਫੁੱਲ ਪਾ ਦਈਏ ਤੇ ਉਹਦੀ ਖੁਸ਼ਬੂ ਖਤਮ ਕਰ ਦਿੰਦਾ, ਤੇ ਇਸ ਸਰੀਰ ਦਾ ਕਾਹਦਾ ਹੰਕਾਰ ਕਰਕੇ ਬੈਠਾ? ਇੱਥੇ ਭਾਈ ਸਾਹਿਬ ਜੀ ਲਿਖਦੇ ਨੇ ਦੀਪ ਸਿੰਘ ਸ਼ਹੀਦ ਕੀ, ਕਿ ਬਾਬਾ ਦੀਪ ਸਿੰਘ ਜੀ ਸ਼ਹੀਦ। ਚਲੋ ਮੈਨੂੰ ਕਹਿਣ ਵਿੱਚ ਕੋਈ ਸੰਕੋਚ ਨਹੀਂ, ਹੁਣੇ ਵੀ ਸਿੰਘ ਕਮਰੇ 'ਚ ਗੱਲਾਂ ਕਰ ਰਹੇ ਸਨ, ਅਸੀਂ ਬਾਬਾ ਜੀ ਦੇ ਨਾਂ ਨਾਲ ਸ਼ਹੀਦ ਲਿਖਣ ਨੂੰ ਹਟਦੇ ਜਾ ਰਹੇ ਹਾਂ, ਜਦੋਂ ਕਿ ਅਮਰ ਸ਼ਹੀਦ ਚਾਹੀਦਾ। ਉਹਨਾਂ ਲਿਖਿਆ ਦੀਪ ਸਿੰਘ ਸ਼ਹੀਦ ਕੀ, ਬਾਬਾ ਦੀਪ ਸਿੰਘ ਸਾਹਿਬ ਜੀ ਜੋ ਸ਼ਹੀਦ ਹੋਏ ਨੇ, ਗਾਥਾ ਸੁਣੋ ਉਦਾਰ, ਉਦਾਰ ਮਤਲਬ ਸ੍ਰੇਸ਼ਟ, ਸੋਹਣੀ, ਚੰਗੀ। ਤੁਸੀਂ ਬੜੀ ਇਕਾਗਰਤਾ ਨਾਲ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਥਾ ਸੁਣਨਾ ਕਰੋ ਜੀ।
ਧਰਮ ਜੁਧ ਕਰ ਸਿਰ ਦਿਓ ਥਇਓ ਸ਼ਹੀਦ ਵਿਚਾਰ।
ਔਰ ਗੁਰ ਸੰਗਤ ਜੀ ਫਿਰ ਅੱਗੇ ਉਹ ਕਹਿੰਦੇ ਨੇ ਜਿਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਨੇ ਧਰਮ ਯੁੱਧ ਕੀਤਾ, ਇੱਥੇ ਕਥਾ ਕੱਲੇ ਧਰਮ ਯੁੱਧ ਦੀ ਆਉਣੀ। ਯੁੱਧ ਕਈ ਪ੍ਰਕਾਰ ਦੇ ਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਬਾਣੀ ਬਚਿੱਤਰ ਨਾਟਕ ਦੀ ਅਸੀਂ ਕਥਾ ਕਰਕੇ ਹਟੇ ਆ ਵਿੱਚੋਂ ਵਿੱਚੋਂ। ਉੱਥੇ ਮਹਾਰਾਜ ਨੇ ਇੱਕ ਬਚਨ ਆਖਿਆ ਸੀ, ਬੜੇ ਪੈਗੰਬਰੀ ਪੁਰਸ਼ ਆਏ ਨਾ ਬੜੇ ਯੁੱਧ ਕੀਤੇ, ਪਰ ਉਹਨਾਂ ਯੁੱਧਾਂ ਨੇ ਦੁਨੀਆ ਦਾ ਸਵਾਰਿਆ ਕੱਖ ਨਹੀਂ। ਅਸੀਂ ਉਹਨਾਂ ਨੂੰ ਧਰਮ ਯੁੱਧ ਨਹੀਂ ਕਹਿ ਸਕਦੇ।